ਪੁਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਪੰਜਾਬ ਦੀ ਅਹਿਮ ਮੀਟਿੰਗ ਲੁਧਿਆਣਾ ਇਸ ਨੂੰ ਭਰ ਵਿਖੇ ਹੋਈ ਜਿਸ ਵਿੱਚ ਪੰਜਾਬ ਸਰਕਾਰ ਦੀ ਲਗਾਤਾਰ ਟਾਲਮਟੋਲ ਨੀਤੀ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਤੇ ਵੱਡੇ ਪ੍ਰੋਗਰਾਮ ਲਿਖੇ ਗਏ ਜਿਸ ਵਿੱਚ ਸਰਕਾਰ ਨੂੰ ਘੇਰਨ ਦੀ ਸੂਬਾ ਕਮੇਟੀ ਨੇ ਲੰਬੀ ਪ੍ਰੋਗਰਾਮਾਂ ਦੀ ਔਰ ਸੰਘਰਸ਼ਾ ਦੀ ਲੜੀ ਵੜਾਈ ਹੈ ਜਿਹਦੇ ਤਹਿਤ ਪਹਿਲਾ ਸਭ ਤੋਂ ਪਹਿਲਾਂ ਐਮਐਲਏ ਨੂੰ ਯਾਦ ਪੱਤਰ ਦਿੱਤੇ ਜਾਣਗੇ ਕਿਉਂਕਿ ਬਜਟ ਸੈਸ਼ਨ ਆਉਣ ਜਾ ਰਿਹਾ ਔਰ ਅਸੀਂ ਇਹ ਸਰਕਾਰ ਦੇ ਐਮਐਲਏ ਔਰ ਵਿਰੋਧੀ ਧਿਰ ਦੇ ਜਿਹੜੇ ਐਮਐਲਏ ਨੇ ਉਹਨਾਂ ਦੋਵਾਂ ਨੂੰ ਮਿਲਿਆ ਜਾਏਗਾ ਔਰ ਦੱਸਿਆ ਜਾਏਗਾ ਇਸ ਸਰਕਾਰ ਤੇ ਪ੍ਰਸ਼ਨ ਕੀਤਾ ਜਾਏਗਾ ਔਰ ਐਮਐਲਏ ਨੂੰ ਕਿਹਾ ਜਾਏਗਾ ਵੀ ਉਹ ਸਾਡੇ ਮੰਗ ਬਾਬਤ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧੀ ਜਿਹੜਾ ਸਰਕਾਰ ਨੇ ਲਗਾਤਾਰ ਦੋ ਸਾਲ ਤੋਂ ਨੋਟੀਫਿਕੇਸ਼ਨ ਕਰਕੇ ਟਾਲ ਮੋਟ ਨੀਤੀ ਪੜਾ ਰਹੀ ਹੈ ਉਹਦੇ ਸੰਬੰਧੀ ਜਰੂਰ ਪ੍ਰੈਸ਼ਰ ਕਰਨ ਜਿਹੜੇ ਐਮਐਲਏ ਨਹੀਂ ਪ੍ਰੈਸ਼ਰ ਕਰਨਗੇ ਉਹਨਾਂ ਤੋਂ ਬਾਅਦ ਉਹਨਾਂ ਦੇ ਹਲਕੇ ਵਿੱਚ ਉੱਥੇ ਦੇ ਐਨਪੀਐਸ ਮੁਲਾਜ਼ਮ ਜਾ ਕੇ ਘੇਰਨਗੇ ਦੂਸਰਾ ਸੰਘਰਸ਼ ਨੂੰ ਤੇਜ਼ ਕਰ ਔਰ ਕੱਟ ਨੂੰ ਲਾਭਬੰਦ ਕਰਨ ਲਈ ਵੱਡਾ ਕੱਟ ਕਰ ਲਈ ਕਨਵੈਨਸ਼ਨਾਂ ਜ਼ਿਲ੍ਹੇ ਪੱਧਰ ਤੇ ਕੀਤੀਆਂ ਜਾਣਗੀਆਂ ਜਿਦੇ ਵਿੱਚ ਐਨਪੀਐਸ ਕਰਮਚਾਰੀ ਵੱਡੇ ਗਿਰਤੀ ਵਿੱਚ ਸ਼ਮੂਲੀਅਤ ਕਰਨਗੇ ਔਰ ਯੂਪੀਐਸ ਦਾ ਵਿਰੋਧ ਦਰਜ ਕਰਾਇਆ ਜਾਏਗਾ ਇਹਦੇ ਨਾਲ ਹੀ ਜਿਹੜੇ ਸਾਂਝੇ ਫਰੰਟ ਦਾ ਬਜਟ ਸੈਸ਼ਨ ਦਾ ਦਾ ਬਿਨ ਆਦ ਸਭਾ ਕੇ ਰੰਦਾ ਪ੍ਰੋਗਰਾਮ ਹੈ ਉਹਦੇ ਵਿੱਚ ਪੁਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਵੱਡੇ ਪੱਧਰ ਤੇ ਸ਼ਮੂਲੀਅਤ ਕਰੇਗੀ ਕਿ ਜਿਹੜੀ ਲੁਧਿਆਣੇ ਜਿਮਨੀ ਚੋਣਾ ਚਲਾਨ ਜਾ ਰਹੀ ਹੈ ਉਸ ਸਮੇਂ ਪੁਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਦੇ ਬੰਦਰ ਰਹੀ ਵੱਡੀ ਸੂਬਾ ਪੱਧਰੀ ਰੈਲੀ ਕੀਤੀ ਜਾਏਗੀ ਔਰ ਸੂਬਾ ਕਮੇਟੀ ਨੇ ਅੱਜ ਤੈਅ ਕੀਤਾ ਜਿਹੜੀਆਂ ਪੰਜਾਬ ਚ ਪੈਨਸ਼ਨ ਦੇ ਮੁੱਦੇ ਤੇ ਲੜ ਰਹੀਆਂ ਧਿਰਾਂ ਨੇ ਉਹਨਾਂ ਸਾਰਿਆਂ ਨਾਲ ਸੰਪਰਕ ਕੀਤਾ ਜਾਏਗਾ ਤੇ ਉਹਨਾਂ ਦੇ ਨਾਲ ਕੋਸ਼ਿਸ਼ ਕੀਤੀ ਜਾਏਗੀ ਇਹ ਰੈਲੀ ਸਾਰੀਆਂ ਥਿਲਾਂ ਦੇ ਨਾਲ ਮਿਲ ਕੇ ਕੀਤੀ ਜਾਏ ਪਰ ਜੇ ਉਹ ਨਹੀਂ ਵੀ ਆਣਾ ਚਾਹੁੰਦੀ ਐ ਇਸ ਮੱਤ ਤੇ ਤਾਂ ਫਿਰ ਜਿਹੜੀਆਂ ਥਰਾ ਵੀ ਸਾਡਾ ਸਹਿਮਤ ਹੋਣਗੇ ਉਹਨਾਂ ਨਾਲ ਲੈ ਕੇ ਕੀਤੀ ਜਾਏਗੀ 30 ਜਿਹੜਾ ਅਗਲਾ ਐ ਵੀ ਜਿਹੜੇ ਕੇਜਰੀਵਾਲ ਨੇ ਪੰਜਾਬ ਚ ਆ ਕੇ ਐਲਾਨ ਕੀਤਾ ਸੀਗਾ ਵੀ ਆਪ ਦੀ ਸਰਕਾਰ ਬਣਦੇ ਆਂ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਹੁਣ ਕੱਲੇ ਮੁੱਖ ਮੰਤਰੀ ਨੂੰ ਨਹੀਂ ਜੇ ਪੰਜਾਬ ਚਰਪਿਤ ਕੇਜਰੀਵਾਲ ਜੀ ਆਣਗੇ ਤੱਕਰਾਓ ਉਹਨਾਂ ਦਾ ਵੀ ਵੱਡੇ ਪੱਧਰ ਤੇ ਕੀਤਾ ਜਾਏਗਾ ਉਹਨਾਂ ਨੂੰ ਵੀ ਐਨਪੀਐਸ ਮੌਲਦਵੇ ਚੇਤਾ ਗ੍ਰਾਣਗੇ ਵੀ ਤੁਹਾਡੇ ਕਰਨੀ ਤੇ ਕਥਨੀ ਵਿੱਚ ਬੜਾ ਫਰਕ ਹੈ ਉਹਦੇ ਨਾਲ ਹੀ ਇਸ ਸਮੇਂ ਦੌਰਾਨ ਪੂਰੇ ਕਾਡਰ ਨੂੰ ਲਾਮਬਤ ਕੀਤਾ ਜਾਏਗਾ ਜਿਹੜਾ ਐਨਪੀਐਸ ਔਰ ਜੁਪੀਐਸ ਬ੍ਰੁੱਧ ਸੰਘਰਸ਼ ਹੈ ਉਹਨੂੰ ਹਰ ਕੀਟਰ ਤੱਕ ਲਜਾਣ ਦੀ ਕੋਸ਼ਿਸ਼ ਕੀਤੀ ਜਾਏਗੀ ਔਰ ਸਾਡੀ ਇਹ ਆਉਣ ਵਾਲੇ ਸਮੇਂ ਚ ਕਮੇਟੀ ਨੇ ਬਹੁਤ ਮਤ ਪਾਸ ਕੀਤਾ ਆ ਵੀ ਜਿਹੜੇ ਵੀ ਰਾਸ਼ਟਰੀ ਪੱਧਰ ਤੇ ਐਨਪੀਐਸ ਐ ਜੁਪੀਐਸ ਖਿਲਾਫ ਲੜਦੀ ਸੁਹਿਰਦ ਧਿਰ ਹੋਏਗੀ ਪੁਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਉਹਨੂੰ ਸਮਰਥਨ ਕਰੇਗੀ ਰਾਸ਼ਟਰੀ ਪੱਧਰ ਤੇ ਵੀ ਆਪਣਾ ਵੱਡਾ ਯੋਗਦਾਨ ਜਿਹੜਾ ਹੈ ਉਹ ਪੂਰਾ ਪਾਏਗੀ ਸੁਆਸ ਕਰਦੇ ਆ ਜਿਹੜੇ ਮੈਂ ਇਹ ਛੇ ਪ੍ਰੋਗਰਾਮ ਤੁਹਾਨੂੰ ਦੱਸਿਆ ਉਹ ਮੈਸੇਜ ਅਰੇ ਵੀ ਪਹੁੰਚ ਜਾਣਗੇ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕੋਸ਼ਿਸ਼ ਕਰੋ ਕਿ ਸੁਭਾ ਕਮੇਟੀ ਦੇ ਅੱਜ ਹੋਏ ਫੈਸਲੇ ਜਿਹੜੇ ਆ ਉਹ ਹਰ ਐਨਪੀਐਸ ਕਰਮਚਾਰੀ ਤੱਕ ਜ਼ਰੂਰ ਪਹੁੰਚਣ ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕ